Sachkahoon ਵੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸੁਖਜੀਤ ਮਾਨ। ਇੰਨੀ ਦਿਨੀ ਬਠਿੰਡਾ ਦੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਵਿਰਾਸਤੀ ਮੇਲਾ ਲੱਗਿਆ ਹੋਇਆ ਹੈ। ਮਾਲਵਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ ਮੇਲਾ ਅੱਜ ਦੂਜੇ ਦਿਨ ਦੇ ਵਿੱਚ ਹੈ। ਹਾਲਾਂਕਿ ਮੇਲਿਆਂ ਦੀ ਭੀੜ ਪਿਛਲੇ ਮੇਲਿਆਂ ਨਾਲੋਂ ਘੱਟ ਹੈ, ਪਰ virasat ਨੂੰ ਪਿਆਰ ਕਰਨ ਵਾਲਿਆਂ ਨੇ ਆਪਣੀਆਂ ਸਟਾਲਾਂ ਖੂਬ ਜਚਾਈਆਂ ਹੋਈਆਂ ਨੇ। ਤੁਸੀਂ ਮੇਰੇ ਪਿੱਛੇ ਇਹ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਜਦੋਂ ਪਾਣੀ ਦਾ ਸਾਧਨ ਖੂਹ ਹੁੰਦੇ ਸੀ ਤਾਂ ਉਸ ਖੂਹ ਦੇ ਮਾਡਲ ਨੂੰ ਤਿਆਰ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਮੁਟਿਆਰਾਂ, ਮਹਿਲਾਵਾਂ, ਭੈਣਾਂ ਉੱਥੋਂ ਖੂਹਾਂ ਤੋਂ ਪਾਣੀ ਭਰ ਕੇ ਲਿਜਾਂਦੀਆਂ ਸੀ। ਬਹੁਤ ਵਧੀਆ ਢੰਗ ਦੇ ਨਾਲ ਇਹ ਨਵੀਂ ਪੀੜ੍ਹੀ ਹੈ ਜਿਹੜੀ ਜੋ ਮੇਲੇ ਦੇ ਵਿੱਚ ਆ ਰਹੀ ਹੈ, ਇਸ ਦ੍ਰਿਸ਼ ਨੂੰ ਦੇਖ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਪੀਤਾ ਜਾਂਦਾ ਸੀ, ਘੜਿਆਂ ਦੇ ਵਿੱਚੋਂ ਹੀ ਪਾਣੀ ਪਿਆਇਆ ਜਾਂਦਾ ਸੀ। ਇਹ ਬਾਲਟੀ ਭਰ ਕੇ ਤੇ ਸਿਰ ਦੇ ਉੱਪਰ ਆਪਣੇ ਘੜਾ ਰੱਖ ਕੇ ਇਹ ਮਹਿਲਾ ਜਾ ਰਹੀ ਹੈਗੀ ਹੈ। ਉੱਥੇ ਹੀ ਆਪਣੇ ਪਿੰਡਾਂ ਦੇ ਵਿੱਚ ਖੂਹਾਂ ਦੇ ਉੱਪਰ ਹੀ ਕੱਪੜੇ ਧੋਤੇ ਜਾਂਦੇ ਸੀ। ਵਾਸ਼ਿੰਗ ਮਸ਼ੀਨਾਂ ਦੇ ਦੌਰ ਦੇ ਵਿੱਚ ਘਰਾਂ ਦੇ ਵਿੱਚੋਂ ਥਾਪੇ ਜਿਹੜੇ ਖਤਮ ਹੋ ਗਏ, ਪਰ ਇਹ ਦਿਖਾਇਆ ਜਾ ਰਿਹਾ ਕਿਸ ਤਰ੍ਹਾਂ ਥਾਪੇ ਦੇ ਨਾਲ ਕੱਪੜੇ ਧੋਣ ਦਾ ਜਿਹੜਾ ਮਾਡਲ ਤਿਆਰ ਕੀਤਾ ਗਿਆ। ਸਾਡੇ ਨਾਲ ਵੀਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਇਹ ਸ਼ੌਂਕ ਉਹਨਾਂ ਨੂੰ ਕਦੋਂ ਪਿਆ ਤੇ ਕਿਸ ਤਰ੍ਹਾਂ ਇਹਨੂੰ ਅੱਗੇ ਵਧਾਇਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ?
ਬਲਵੰਤ ਸਿੰਘ ਸਰ।
ਅੱਛਾ ਬਲਵੰਤ ਜੀ, ਇਹ ਦੱਸੋ ਵੀ ਤੁਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਸਮਾਲਸਰ ਤੋਂ, ਜਿਵੇਂ ਆਪਣੀ ਪਹਿਲਾਂ ਗੱਲ ਹੋਈ ਸੀ।
ਹਾਂਜੀ ਸਰ।
ਤੇ ਆਪਣਾ ਇਹ virasat ਦਾ ਤੁਹਾਨੂੰ ਇਸ ਤਰ੍ਹਾਂ ਵਿਰਾਸਤੀ ਚੀਜ਼ਾਂ ਬਣਾਉਣ ਦਾ ਸ਼ੌਂਕ ਕਿਵੇਂ ਜਾਗਿਆ ਤੇ ਕਿਵੇਂ ਇਹਨੂੰ ਅੱਗੇ ਵਧਾ ਰਹੇ ਹੋ?
ਸਰ, ਹਰਬੰਸ ਸਿੰਘ ਸਾਡੇ ਭਾਈ ਸਾਹਿਬ ਸੀਗੇ ਜੀ।
ਜੀ।
2009 ਦੇ ਵਿੱਚ ਉਹਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ, ਡਾਕਟਰ ਨੇ ਉਹਨਾਂ ਦਾ ਕੰਮ ਬੰਦ ਕਰ ਦਿੱਤਾ। ਫਿਰ ਉਹ ਇਹ virasat ਤਿਆਰ ਕਰਨ ਲੱਗ ਪਏ ਜੀ। 16 ਦੇ ਵਿੱਚ ਉਹਨਾਂ ਦੀ ਮੌਤ ਹੋ ਗਈ।
ਜੀ।
ਅਸੀਂ ਉਹਨਾਂ ਦੇ ਵਿਰਸੇ ਨੂੰ ਸੰਭਾਲਣ ਲੱਗੇ, ਥੋੜਾ ਬਹੁਤਾ ਨਾਲ ਤਿਆਰ ਕਰੀ, ਬਾਕੀ ਉਹਨਾਂ ਦਾ ਵਿਰਸਾ ਸੰਭਾਲ ਰਹੇ ਹਾਂ।
ਅੱਛਾ, ਕਿਸ ਤਰ੍ਹਾਂ ਦਾ ਇਹ ਜਿਹੜਾ ਸ਼ੌਂਕ ਜਾਗਿਆ ਹੈਗਾ ਤੁਹਾਨੂੰ? ਮੈਂ ਤੁਹਾਡੇ ਨਾਲ ਵੀ ਗੱਲਬਾਤ ਕਰਦਾ, ਸਾਡੇ ਨਾਲ ਮਹਿਲਾਵਾਂ, ਬਜ਼ੁਰਗ ਮਾਤਾ ਹੈਗੀ ਆ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਤੁਸੀਂ ਤਾਂ ਆਪਣੀ ਜ਼ਿੰਦਗੀ 'ਚ ਖੁਦ ਅੱਖੀ ਦੇਖੇ ਹੋਣਗੇ, ਅੱਜ ਮੇਲਿਆਂ ਦੇ ਵਿੱਚ ਰਹਿ ਗਏ ਹੈ, ਕਿਸ ਤਰ੍ਹਾਂ ਦਾ ਲੱਗਦਾ ਇਹ ਅੱਜ ਹੁਣ ਚੰਗਿਆਂ ਜਾਂ ਪਹਿਲਾਂ ਨਾਲੋਂ?
ਹੁਣ ਤਾਂ ਪੁਰਾਣਾ ਵਿਰਸਾ ਮਿਲਦਾ ਨਹੀਂ ਹੁਣ ਤਾਂ ਬੱਚੇ ਇਹਨਾਂ ਨੂੰ ਪਤਾ ਹੀ ਨਹੀਂ ਬੱਚਿਆਂ ਨੂੰ ਵੀ ਇਹ ਕੀ ਚੀਜ਼ ਹੈ। ਅੱਗੇ ਖੂਹ ਤੋਂ ਪਾਣੀ ਭਰਦੀਆਂ ਡੋਲ ਨਾਲ, ਲਾਸ ਪਾਉਂਦੀਆਂ ਵਿੱਚ ਭੌਣੀ ਦੇ ਵਿੱਚ ਵਗਾਉਂਦੀਆਂ ਖੂਹ ਦੇ ਲਾਸਾਂ ਦੇ ਨਾਲ ਪਾਣੀ ਕੱਢਦੀਆਂ ਬਾਲਟੀਆਂ ਨਾਲ ਤੇ ਘੜੇ ਭਰ ਭਰ ਘਰਾਂ ਨੂੰ ਜਾਂਦੀਆਂ ਤੇ ਉਸੇ ਨਾਲ ਹੀ ਰੋਟੀ ਪਾਣੀ ਦਾ ਕੰਮ ਚੱਲਦਾ, ਉਸੇ ਨਾਲ ਹੀ ਲੀੜਾ ਕੱਪੜਾ ਧੋਂਦੇ ਸੀ, ਉਹੀ ਜਾ ਕੇ ਮਾਲ ਨੂੰ ਪਿਆਉਂਦੇ ਸੀਗੇ। ਇੰਨੀ ਮਿਹਨਤ ਬਹੁਤ ਕਰਦੀਆਂ ਸੀ ਬੁੜੀਆਂ, ਹੁਣ ਤਾਂ ਕੋਈ ਨਹੀਂ ਕਰਦਾ ਜੀ।
ਲੱਗਦਾ ਨਹੀਂ ਪਹਿਲਾਂ ਜਦੋਂ ਇਸ ਤਰ੍ਹਾਂ ਦੇ ਸਾਧਨ ਹੁੰਦੇ ਸੀ ਭਾਈਚਾਰਾ ਵੀ ਕਾਇਮ ਰਹਿੰਦਾ ਸੀ, ਉੱਥੇ ਆਪਾਂ ਇਕੱਠੇ ਹੁੰਦੇ ਸੀ, ਗੱਲਾਂ ਬਾਤਾਂ ਹੁੰਦੀਆਂ ਸੀ। ਅੱਜ ਕੱਲ੍ਹ ਮੋਬਾਈਲਾਂ ਤੱਕ ਸੀਮਤ ਰਹਿ ਗਏ।
ਬਾਕੀ 20-20 ਮੈਂਬਰ ਪਰਿਵਾਰ ਦੇ ਵੀ ਇਕੱਠੇ ਹੁੰਦੇ ਸੀਗੇ ਤੇ ਬਹੁਤ ਮਜ਼ਾ ਆਉਂਦਾ ਸੀ ਖਾਣ ਪੀਣ ਦਾ। ਬਹੁਤ ਸਾਡੇ ਵੀ ਵੱਡੇ, ਸਾਡੇ ਮੇਰੇ ਸਹੁਰੇ ਵੀ ਪੰਜ ਭਾਈ ਸੀਗੇ ਤੇ ਗਾਂਹ ਪੰਜ ਉਹਨਾਂ ਦੇ ਗਾਂਹ ਸੀਗੇ ਤੇ ਬਹੁਤ ਵੱਡਾ ਪਰਿਵਾਰ ਸੀਗਾ ਤੇ ਬਹੁਤ ਅਸੀਂ ਤਾਂ ਆਪ ਇਹ ਵੇਖਿਆ ਹੋਇਆ।
ਜੀ, ਤੁਸੀਂ ਇਹਨਾਂ ਚੀਜ਼ਾਂ ਨੂੰ ਮਿਸ ਕਰਦੇ ਹੋ ਜ਼ਿੰਦਗੀ 'ਚ ਹੁਣ, ਭਾਵੇਂ ਹਾਲਾਂਕਿ ਹੁਣ ਤਾਂ ਬਾਥਰੂਮ ਟੂਟੀਆਂ ਬਰਾਂਡੇ ਦੇ ਵਿੱਚ ਹੀ ਕਮਰੇ ਦੇ ਸਾਹਮਣੇ, ਮਿਸ ਕਰਦੇ ਹੋ?
ਜੀ, ਹੁਣ ਤਾਂ 80 ਸਾਲ ਨੂੰ ਪਹੁੰਚੇ ਪਏ ਆ, ਸਰੀਰ ਹੁਣ ਇਜਾਜ਼ਤ ਨਹੀਂ ਦਿੰਦਾ ਤੇ ਅਸੀਂ ਪਹਿਲਾਂ ਆਉਂਦੇ ਰਹੇ ਹਾਂ ਇੱਥੇ ਮੇਲੇ 'ਚ, 4-5 ਸਾਲ ਆਏ ਹਾਂ ਤੇ ਹੁਣ ਨਹੀਂ, ਬਸ ਸਾਡੇ ਕਈ ਮੌਤਾਂ ਜਿਹੀਆਂ ਇਸ ਤਰ੍ਹਾਂ ਹੋ ਗਈਆਂ, ਫਿਰ ਬੰਦੇ ਦਾ ਦਿਮਾਗ ਜਿਹਾ ਜਿਹਾ ਰਹਿੰਦਾ ਨਹੀਂ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਬੀਬੀ ਵਾਲੇ ਤੋਂ।
ਕੀ ਨਾਮ ਹੈ?
ਮੇਰਾ ਨਾਂ ਜੀ ਸਰਜੀਤ ਕੌਰ ਹੈ।
ਜੀ ਜੀ।
ਹਾਂਜੀ।
ਜੀ ਬਾਈ ਜੀ।
ਮੇਰਾ ਬੇਟਾ ਉਹ ਮੈਂਬਰ ਹੈ ਨਾ।
ਅੱਛਾ ਅੱਛਾ ਜੀ। ਬਾਈ ਜੀ, ਅੱਗੇ ਦੱਸੋ ਵੀ ਇਸ ਤਰ੍ਹਾਂ ਦਾ ਵੀ ਕੀ ਇਹ virasat, ਕਈ ਚੀਜ਼ਾਂ ਅਸੀਂ ਦੇਖੀਆਂ ਵੀ ਘਰ ਫੂਕ ਤਮਾਸ਼ਾ ਦੇਖਣ ਵਾਲੀ ਗੱਲ ਹੈ, virasat ਦਾ ਮੁੱਲ ਪੈਂਦਾ ਇਹਨਾਂ ਕੀ ਚੀਜ਼ਾਂ ਦਾ?
ਪੈਂਦਾ ਜੀ ਬਿਲਕੁਲ। ਮੁੱਲ ਅਸੀਂ ਇਹਦਾ ਕੀ ਲੈਣਾ ਹੈ? ਜਦੋਂ ਲੋਕ ਦੇਖਦੇ ਆ ਕਿ ਦਰਸ਼ਕ ਦੇਖਦੇ ਆ ਤੇ ਸਾਨੂੰ ਬਹੁਤ ਚੰਗਾ ਲੱਗਦਾ ਜੀ।
ਅੱਛਾ, ਹੋਰ ਕੀ ਕੀ ਮਾਡਲ ਬਣਾਏ ਹੋਏ ਆਪਾਂ ਬਾਹਰ ਚੱਲ ਕੇ ਦੇਖਦੇ ਹਾਂ। ਜਿਸ ਤਰ੍ਹਾਂ ਆ ਤੁਹਾਨੂੰ ਦਿਖਾਇਆ ਸੀਗਾ ਆਪਣਾ ਜਿਹੜਾ ਇਹ ਇੱਕ ਖੂਹ ਦਾ ਮਾਡਲ ਬਣਿਆ ਹੋਇਆ ਹੈਗਾ ਕਿ ਕਿਸ ਤਰ੍ਹਾਂ ਖੂਹਾਂ ਦੇ ਉੱਪਰੋਂ ਪਾਣੀ ਭਰਿਆ ਜਾਂਦਾ ਸੀ। ਦੇਖ ਸਕਦੇ ਹੋ ਕਿ ਜਿਹੜੇ ਸ਼ਹਿਰੀ ਆਬਾਦੀ ਖਾਸ ਕਰਕੇ ਇਹਨਾਂ ਮਾਡਲਾਂ ਨੂੰ ਆਪਣੇ ਕੈਮਰਿਆਂ ਦੇ ਵਿੱਚ ਉਸ ਤਰ੍ਹਾਂ ਕਰ ਰਹੀ ਹੈ। ਇਹ ਬਾਬਾ ਫਰੀਦ ਜੀ।
ਹਾਂਜੀ ਸਰ।
ਅੱਛਾ, ਇਹ ਮਾਡਲ ਤੁਸੀਂ ਬਣਾਇਆ ਜਾਂ ਤੁਹਾਡੇ ਭਾਈ ਸਾਹਿਬ ਨੇ?
ਨਹੀਂ, ਹਾਂਜੀ, ਮੈਂ ਬਣਾਇਆ ਜੀ।
ਅੱਛਾ।
ਇਹ ਮੇਰਾ ਦੂਜਾ ਮਾਡਲ ਸੀ ਜੀ। ਪਹਿਲੀ ਮੈਂ ਫੋਟੋ ਬਣਾਈ ਸੀ ਗੁਰਦਾਸ ਮਾਨ ਸਾਹਿਬ ਦੀ।
ਅੱਛਾ।
ਹਾਂਜੀ, ਕਿਉਂਕਿ ਮੇਰੇ ਭਾਈ ਸਾਹਿਬ ਨੂੰ ਸੀਗੀ ਵੀ ਗੁਰਦਾਸ ਸਾਹਿਬ ਨੂੰ ਮਿਲਣਾ। ਮੇਰੀ ਕੋਸ਼ਿਸ਼ ਸੀ ਵੀ ਉਹਨਾਂ ਨੂੰ ਸਮਾਨ ਦਿਖਾਉਣ ਦੀ, ਪਰ ਦਿਖਾ ਨਹੀਂ ਸਕਿਆ ਹਾਲੇ ਤੱਕ ਜੀ।
ਅੱਛਾ।
ਹਾਂਜੀ।
ਅੱਛਾ, ਇਹ ਸਿੱਧੂ ਮੂਸੇਵਾਲਾ ਅੱਜ ਕੱਲ ਭਾਵੇਂ ਇਹਨਾਂ ਦੀ ਮੌਤ ਨੂੰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਨੌਜਵਾਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਪ੍ਰਤੀ ਉਹੀ ਕਰੇਜ ਹੈ। ਇਹ ਵੀ ਤੁਹਾਡੀ ਕਲਾਕ੍ਰਿਤੀ ਹੈ?
ਹਾਂਜੀ ਹਾਂਜੀ, ਬਿਲਕੁਲ। ਇਹ ਤਾਂ ਅਸੀਂ ਸਿੱਧੂ ਮੂਸੇਵਾਲੇ ਦੇ ਮਰਨ ਤੋਂ 1 ਸਾਲ ਪਹਿਲਾਂ ਇੱਕ ਸਟੈਚੂ ਬਣਾਇਆ ਸੀ ਜੀ। ਅਸੀਂ ਬਹੁਤ ਵੀਡੀਓ ਦੇ ਵਿੱਚ ਬੋਲਿਆ ਵੀ ਉਹ ਆ ਕੇ ਲੈ ਜੇ, ਵੀ ਚਲੋ ਕੋਈ ਕਾਰਨ ਨਹੀਂ ਆਇਆ ਗਿਆ। ਫਿਰ ਉਹਨਾਂ ਦੀ ਮੌਤ ਹੋ ਗਈ, ਫਿਰ ਅਸੀਂ ਉਹਨਾਂ ਦੇ ਘਰੇ ਇੱਕ ਸਟੈਚੂ ਦੇ ਕੇ ਆਏ ਜੀ। ਫਿਰ ਸਾਨੂੰ ਉਹਦੀ ਘਾਟ ਆਪਣੇ ਕੋਲੇ ਮਹਿਸੂਸ ਹੋਈ, ਫਿਰ ਅਸੀਂ ਇੱਕ ਆਪਦੇ ਕੋਲ ਬਣਾ ਕੇ ਰੱਖਿਆ।
ਠੀਕ ਠੀਕ ਹੈ। ਹੋਰ ਕਿਹੜੇ ਕਿਹੜੇ ਮਾਡਲ ਹੈ? ਇਹ ਕਿਹੜੇ ਕਲਾਕਾਰ ਬਣਾਏ ਹੈਗੇ ਆ ਇਹ? ਅੱਛਾ, ਦੀਪ ਸਿੱਧੂ।
ਦੀਪ ਸਿੱਧੂ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਇਹਨਾਂ ਨੇ ਵੀ ਕਿਸਾਨੀ ਧਰਨੇ 'ਚ ਬਹੁਤ ਵਧੀਆ ਕੰਮ ਕੀਤਾ ਸੀਗਾ। ਸਾਨੂੰ ਲੱਗਿਆ ਵੀ ਇਹਨਾਂ ਦਾ ਸਟੈਚੂ ਬਣਾਉਣਾ ਚਾਹੀਦਾ ਜੀ।
ਜੀ ਜੀ, ਮਤਲਬ ਤੇ ਇਸ ਤਰ੍ਹਾਂ ਜਿਵੇਂ ਇਹ ਪੰਜਾਬ ਦੀ virasat ਤੋਂ ਬਿਲਕੁਲ ਹੀ ਖਤਮ ਹੋ ਗਿਆ, ਇਹ ਕੋਈ ਤੁਹਾਡੇ ਤੋਂ ਖਰੀਦਦਾਰੀ ਕਰਨ ਵੀ ਆਉਂਦਾ ਇਹਨਾਂ ਦੀ?
ਨਹੀਂ ਸਰ, ਅਸੀਂ ਕੋਸ਼ਿਸ਼ ਨਹੀਂ ਕਰਦੇ ਵੇਚਣ ਦੀ, ਕਿਉਂਕਿ ਇਹ ਤੇ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਉਨੀ ਮਿਹਨਤ ਕੋਈ ਦਿੰਦਾ ਨਹੀਂ ਜੀ, ਤੇ ਅਸੀਂ virasat ਫਿਰ ਤਿਆਰ ਕਰਕੇ ਰੱਖਦੇ ਹਾਂ ਉਹਦੇ ਕੋਲ।
ਅੱਛਾ, ਕੋਈ ਮੇਲੇ 'ਚ ਇਸ ਤਰ੍ਹਾਂ ਦਾ ਮੇਲੀ ਆਇਆ ਜਿਹੜੇ ਇਹਨਾਂ ਦੇ ਸਾਰਿਆਂ ਦੇ ਨਾਮ ਜਾਣਦਾ ਹੋਵੇ ਵੀ ਇਹ ਜਿੰਦਰਾ ਹੈਗਾ, ਇਹ ਹਲ ਹੈਗੀ ਹੈ, ਪੰਜਾਲੀ ਹੈਗੀ ਹੈ?
ਬਹੁਤ ਆਉਂਦੇ ਜੀ, ਬਹੁਤ। ਸ਼ਾਇਦ ਸਾਨੂੰ ਤਾਂ ਨਹੀਂ ਪਤਾ, ਪਰ ਲੋਕਾਂ ਨੂੰ ਬਹੁਤ ਪਤਾ ਜੀ ਨਾ।
ਤੁਸੀਂ ਮੇਲੇ 'ਚ ਕੋਈ ਮੁਕਾਬਲਾ ਰੱਖੋ ਵੀ ਜਿਹੜੇ ਇਹਨਾਂ ਸਾਰਿਆਂ ਦੇ ਨਾਮ ਦੱਸੂਗਾ ਉਹਨੂੰ ਕੋਈ ਪ੍ਰਾਈਜ਼ ਦੇਵਾਂਗੇ, ਕੋਈ ਬਹੁਤ ਘੱਟ ਮਿਲਣਗੇ ਲੋਕ। ਤੁਸੀਂ ਇਹਨਾਂ ਬਾਰੇ ਸਾਰੀ ਜਾਣਕਾਰੀ ਦਿਓ ਵੀ ਕੋਈ ਕਿਸਾਨ ਵੀ ਇਹ ਖਰੀਦਦਾ ਹੈ, ਜਿਵੇਂ ਇਹ ਤੰਗਲੀ ਬਣਾਈ ਹੈਗੀ, ਹਾਲਾਂਕਿ ਅੱਜ ਕੱਲ੍ਹ ਲੋਹੇ ਦੀ ਤੰਗਲੀ ਆਉਣ ਲੱਗ ਗਈ ਹੈ।
ਹਾਂਜੀ ਹਾਂਜੀ। ਨਹੀਂ, ਇਹ ਲੱਕੜ ਦੀ ਹੁੰਦੀ ਸੀ ਜੀ। ਇਹ ਅਸਲ ਵਿੱਚ ਕਦੋਂ ਹੁੰਦੀ ਸੀਗੀ? ਜਦੋਂ ਮਤਲਬ ਫਲੇ ਨਾਲ ਮਤਲਬ ਲਾਣ ਗਾਹੁੰਦੇ ਸੀਗੇ, ਠੀਕ ਹੈ, ਗਾਹ ਕੇ ਇਹਦੇ ਨਾਲ ਡਾਉਂਦੇ ਸੀਗੇ ਫਿਰ ਕਣਕ ਇੱਕ ਪਾਸੇ, ਤੂੜੀ ਇੱਕ ਪਾਸੇ ਜਾਂਦੀ ਸੀ।
ਜੀ। ਜੀ।
ਇਹ ਉਸ ਵਕਤ ਵਰਤੀ ਜਾਂਦੀ ਸੀ।
ਪਲਾਸਟਿਕ ਨੇ ਤਾਂ ਸਣ ਦਾ ਬਿਲਕੁਲ ਖਤਮ ਹੀ ਕਰਤੀ ਆ। ਦੇਖੋ ਸਣ ਕੱਢ ਰਿਹਾ ਕਿਸ ਤਰ੍ਹਾਂ। ਅੱਜ ਕੱਲ ਤਾਂ ਬਿਜਾਈ ਨਹੀਂ ਆ, ਪਹਿਲਾਂ ਗਰਨੇ ਕੱਢਦੇ ਹੁੰਦੇ ਸੀ। ਇਹ ਵੀ ਤੁਹਾਡੇ ਮਨ 'ਚ ਕਿੱਥੋਂ ਫੁਰਨਾ ਫੁਰਿਆ ਵੀ ਇਸ ਚੀਜ਼ ਨੂੰ ਉਭਾਰਿਆ ਜਾਵੇ?
ਇਹ ਅਸੀਂ ਕਰਦੇ ਰਹੇ ਹਾਂ ਜੀ ਖੁਦ ਆਪਦੇ ਡੈਡੀ ਨੇ ਨਿੱਕੇ ਨਿੱਕੇ ਹੁੰਦੇ ਆਪ ਛੱਪੜ 'ਚ ਵੜ ਕੇ ਗਰਨੇ ਨੱਪਦੇ ਰਹੇ ਵਿੱਚ ਜੀ। ਤੇ ਅਸੀਂ ਕਿਹਾ ਬਣਾਈਏ ਵੀ ਜੇ ਜੋ ਲੋਪ ਹੋ ਰਿਹਾ ਪੰਜਾਬ ਦਾ, ਅਸੀਂ ਉਹ ਬਣਾ ਰਹੇ।
ਪਹਿਲਾਂ ਕਣਕਾਂ ਹੱਥੀਂ ਵੱਢਦੇ ਸੀ ਤਾਂ ਬੇੜਾ ਵੱਟਦੇ ਸੀ ਤੇ ਰੱਸੇ ਕੰਮ ਆਉਂਦੇ ਸੀ, ਤੂੜੀਆਂ ਢੋਂਦੇ ਸੀ, ਹਨਾ?
ਹਾਂਜੀ ਹਾਂਜੀ।
ਇੱਕ ਇਹ ਦੇਖੋ ਜਿਹੜਾ ਮੈਂ ਰੱਸਾ ਵੱਟਣ ਦੀ ਗੱਲ ਕਹੀ ਹੈ, ਪਹਿਲਾਂ ਉਹ ਸਣ ਨੂੰ ਕੱਢਿਆ ਜਾਂਦਾ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਰੱਸਾ ਵੱਟਿਆ ਜਾਂਦਾ ਤੇ ਆਹ ਹੱਥੀਂ ਜਿਹੜਾ ਪੱਠੇ ਕੁਤਰਨ ਦਾ ਕੰਮ ਹੁੰਦਾ ਸੀ, ਇਹ ਵੀ ਜਿਹੜਾ ਖਤਮ ਹੋ ਗਿਆ।
ਤੇ ਬਹੁਤ ਸਾਰੇ ਲੋਕ ਆਪਣੇ ਪੁਰਾਣੇ ਬਜ਼ੁਰਗ ਇਹਨਾਂ ਕੰਮਾਂ ਨੂੰ ਕਰਦੇ ਵੀ ਹੈਗੇ ਆ। ਤੇ ਇੱਕ ਜਿਹੜਾ ਸਭ ਤੋਂ ਜਿਹੜਾ ਇੱਥੇ ਜ਼ਿਆਦਾ ਦੇਖਿਆ ਜਾ ਰਿਹਾ ਇਹ ਮਾਡਲ ਹੈਗਾ ਵੀ ਦੋ ਮੰਜਿਆਂ ਨੂੰ ਜੋੜ ਕੇ ਜਿਹੜਾ ਸਪੀਕਰ ਲਾਇਆ ਹੈ, ਉਹ ਇੱਕ ਗੀਤ ਹੈਗਾ ਤੁਹਾਡੇ ਤਾਂ ਜ਼ਿਆਦਾ ਯਾਦ ਹੋਵੇਗਾ, ਕਿਹੜਾ ਸੀ ਉਹ?
ਗੁਰਦਾਸ ਮਾਨ ਦਾ ਜੀ। ਦੋ ਮੰਜੇ ਨੂੰ ਜੋੜ ਸਪੀਕਰ ਲੱਗਣੇ ਨੇ, ਜਿਹੜੇ ਵਾਜੇ ਵੱਜ ਗਏ, ਮੁੜ ਕੇ ਵੱਜਣੇ ਨੇ।
ਜੀ ਜੀ, ਪਰ ਤੁਸੀਂ ਮੇਲੇ 'ਚ ਵਜਾਉਂਦੇ ਹੋ?
ਬਿਲਕੁਲ ਵਜਾਉਣੇ ਆ ਜੀ।
ਅੱਛਾ, ਮੇਲਿਆਂ ਨੂੰ ਕੀ ਜਿਹੜਾ ਮੈਸੇਜ ਦੇਣਾ ਚਾਹੁੰਦੇ ਹੋ, ਮੇਲਾ ਦੇਖਣ ਆ ਰਹੇ ਨੇ ਵੀ ਉਹ ਤੁਹਾਡੀ ਇੱਥੇ ਸਟਾਲ ਤੇ ਆਉਣ?
ਦੇਖੋ ਜੀ, ਅਸੀਂ ਬਹੁਤ ਵਧੀਆ ਇੱਕ ਵਿਰਸਾ ਤਿਆਰ ਕਰ ਰਹੇ ਹਾਂ। ਕੋਸ਼ਿਸ਼ ਕਰੋ ਤੁਸੀਂ ਵੀ, ਆਪਾਂ ਪੰਜਾਬ ਨੂੰ ਪੂਰਾ ਵਧੀਆ ਪਹਿਲਾਂ ਵਰਗਾ ਬਣਾ ਸਕੀਏ ਜੀ। ਠੀਕ ਹੈ, ਕਿਉਂਕਿ ਸਾਡਾ ਬੱਚੇ ਬਾਹਰ ਜਾ ਰਹੇ ਆ, ਬਹੁਤ ਬਹੁਤ ਦਰਦ ਹੁੰਦਾ ਸਾਨੂੰ ਜੀ, ਸਾਡੇ ਬੱਚੇ ਬਾਹਰ ਜਾ ਰਹੇ ਆ।
ਜੀ ਜੀ
ਪੰਜਾਬ ਖਾਲੀ ਹੋ ਰਿਹਾ ਇਹਨੂੰ ਦੁਬਾਰਾ ਫਿਰ ਆਬਾਦ ਕਰੀਏ ਆਪਾਂ। ਹਾਂਜੀ।
ਸੋ ਇਹ ਸੀਗੀ ਮਿਸਤਰੀ ਹਰਵੰਸ ਸਿੰਘ ਸਮਾਲਸਰ ਮੋਗਾ ਜ਼ਿਲ੍ਹੇ ਵਾਲਿਆਂ ਦੀ ਸਟਾਲ। ਹਾਲਾਂਕਿ ਹਰਵੰਸ ਸਿੰਘ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਦੇ ਭਰਾ ਤੇ ਬਾਕੀ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਜਿਹੜੇ ਵਿਰਸੇ ਪ੍ਰਤੀ ਮੋਹ ਨੂੰ ਲਗਾਤਾਰ ਜਿਉਂਦਾ ਜਾਗਦਾ ਰੱਖਿਆ ਜਾ ਰਿਹਾ ਹੈ। ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ, ਅਗਰ ਤੁਸੀਂ ਮੇਲੇ 'ਚ ਆਉਂਦੇ ਹੋ, ਮੇਲੇ 'ਚ ਬਹੁਤ ਕੁਝ ਆਧੁਨਿਕ ਵੀ ਹੈਗਾ ਹੈ। ਅਗਰ ਮੇਲੇ ਦਾ ਨਾਮ ਵਿਰਾਸਤੀ ਮੇਲਾ ਤਾਂ virasat ਨਾਲ ਜੁੜੀਆਂ ਚੀਜ਼ਾਂ ਨੂੰ ਹੀ ਦੇਖੋ। ਸਭ ਕੁਝ ਗੂਗਲ ਤੇ ਨਹੀਂ ਮਿਲਦਾ, ਬਹੁਤ ਸਾਰਾ ਪਿੰਡਾਂ ਦੀਆਂ ਸੱਥਾਂ 'ਚੋਂ ਮਿਲਦਾ ਹੈ ਤੇ ਅਜਿਹੇ ਮੇਲਿਆਂ 'ਚੋਂ ਮਿਲਦਾ, ਇਹਨਾਂ ਨੂੰ ਜ਼ਰੂਰ ਦੇਖੋ। Sach Kahoon ਲਈ ਬਠਿੰਡਾ ਤੋਂ ਸੁਖਜੀਤ ਮਾਨ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।